ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਦਮ ਆਲੂ ਦੀ ਸਬਜ਼ੀ। ਇਹਦੇ ਵਾਸਤੇ ਲਏ ਨੇ ਆਪਾਂ ਬਾਰਾਂ ਤੇਰਾਂ ਆਲੂ ਨੇ। ਇਹ ਬਿਲਕੁਲ ਛੋਟੇ ਸਾਈਜ਼ ਦੀ ਹੈ, ਠੀਕ ਆ ਜੀ। ਤੁਸੀਂ ਵੱਡੇ ਸਾਈਜ਼ ਦੇ ਵੀ ਆਲੂ ਲੈ ਸਕਦੇ ਹੋ। ਤੇ ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਸਭ ਤੋਂ ਪਹਿਲਾਂ ਇਹਨੂੰ ਆਪਾਂ ਉਬਾਲਾਂਗੇ, ਠੀਕ ਆ ਜੀ। ਆਪਾਂ ਤੁਹਾਨੂੰ ਦੱਸਦੇ ਹਾਂ, ਕੁੱਕਰ ਦੇ ਵਿੱਚ ਜਦੋਂ ਆਪਾਂ ਆਲੂ ਨੂੰ ਪਾਵਾਂਗੇ, ਆਪਾਂ ਉਨਾ ਹੀ ਪਾਣੀ ਰੱਖਣਾ, ਠੀਕ ਆ ਜੀ, ਜਿੰਨੇ ਕਿ ਆਪਣੇ ਆਲੂ ਡੁੱਬ ਜਾਣ। ਤੇ ਹੁਣ ਇਹਦੀਆਂ ਆਪਾਂ ਚਾਰ ਪੰਜ ਵਜਾਵਾਂਗੇ ਵਿਸਲਾਂ। ਤੇ ਇੱਧਰ ਆਪਾਂ ਤੜਕੇ ਦੀ ਕਰਦੇ ਹਾਂ ਤਿਆਰੀ। ਤੜਕੇ ਦੇ ਵਿੱਚ ਆਪਾਂ ਚਾਰ ਪੰਜ ਪਾਏ ਨੇ ਪਿਆਜ਼, ਦੋ ਸੁੱਕੀਆਂ ਲਾਲ ਮਿਰਚਾਂ ਪਾਵਾਂਗੇ, ਦੋ ਇਲਾਇਚੀਆਂ ਤੇ ਇੱਕ ਵੱਡੀ ਇਲਾਇਚੀ, ਤੇਜ ਪੱਤਾ ਪਾਵਾਂਗੇ ਆਪਾਂ, ਨਾਲ ਹੀ ਕਾਜੂ, ਤਿੰਨ ਟਮਾਟਰ ਤੇ ਤਿੰਨ ਹਰੀਆਂ ਮਿਰਚਾਂ ਤੇ ਅਦਰਕ ਲਸਣ। ਇਹਨੂੰ ਆਪਾਂ ਸਾਰੇ ਨੂੰ ਮਸਾਲੇ ਨੂੰ ਗ੍ਰਾਈਂਡ ਕਰਾਂਗੇ ਮਿਕਸਰ ਦੇ ਵਿੱਚ। ਪਹਿਲਾਂ ਆਪਾਂ ਅਦਰਕ ਲਸਣ ਤੇ ਪਿਆਜ਼ਾਂ ਦੀ ਚੰਗੀ ਤਰ੍ਹਾਂ ਪੇਸਟ ਬਣਾ ਕੇ ਕਰਾਂਗੇ ਤਿਆਰ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਆਪਾਂ ਬਹੁਤ ਵਧੀਆ ਤਿਆਰ ਕਰਾਂਗੇ। ਲਓ ਜੀ, ਪਿਆਜ਼ਾਂ ਦੀ ਪੇਸਟ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਲਓ ਜੀ, ਹੁਣ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਮਿਕਸਰ ਦੇ ਵਿੱਚ ਇਹਦੀ ਪੇਸਟ ਬਣਾ ਕੇ ਕਰਾਂਗੇ ਤਿਆਰ। ਬਹੁਤ ਵਧੀਆ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਨੀ ਹੈ, ਠੀਕ ਹੈ ਜੀ। ਖੱਟੀ ਮਿੱਠੀ, ਬਹੁਤ ਹੀ ਮਜ਼ੇਦਾਰ, ਬਿਲਕੁਲ ਹਲਵਾਈ ਵਰਗੀ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ। ਲਓ ਜੀ, ਆਪਾਂ ਟਮਾਟਰਾਂ ਦੀ ਵੀ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਇਹ ਪੇਸਟ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਪਾਵਾਂਗੇ ਛੇ ਸੱਤ ਕਾਜੂ। ਕਾਜੂ ਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਪਾਣੀ, ਇਹਦੀ ਵੀ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਇੱਧਰ ਆਪਾਂ ਹੁਣ ਆਲੂ ਉਬਾਲ ਲਏ ਨੇ, ਠੀਕ ਹੈ ਜੀ। ਆਲੂ ਉਬਾਲ ਕੇ ਉਹਦੇ ਛਿਲਕਾ ਉਤਾਰਤੀਆਂ ਸੀ ਤੇ ਹੁਣ ਆਪਾਂ ਇੱਕ ਟੁੱਥ ਪੈਨ ਨਾਲ ਇਹਨੂੰ ਚੰਗੀ ਤਰ੍ਹਾਂ ਅੰਦਰ ਤੱਕ ਸੁਰਾਖ ਕਰਾਂਗੇ, ਤਾਂ ਕਿ ਜਦੋਂ ਵੀ ਆਪਾਂ ਸਬਜ਼ੀ ਤਿਆਰ ਕਰਾਂਗੇ ਤੇ ਮਸਾਲਾ ਚੰਗੀ ਤਰ੍ਹਾਂ ਦੇ ਅੰਦਰ ਤੱਕ ਜਾਵੇ, ਆਲੂ ਆਪਣੇ ਅੰਦਰੋਂ ਫਿੱਕੇ ਨਾ ਲੱਗਣ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਸੁਰਾਖ ਕਰਾਂਗੇ। ਬਹੁਤ ਵਧੀਆ ਦਮ ਆਲੂ ਬਣਾ ਕੇ ਆਪਾਂ ਕਰਾਂਗੇ ਤਿਆਰ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਬਣਾਉਣ ਦੀ ਵੀ ਕੋਈ ਜ਼ਿਆਦਾ ਇੰਨੀ ਔਖਾ ਨਹੀਂ ਹੈਗਾ, ਬਹੁਤ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ। ਬਸ ਜੀ ਤੜਕਾ ਹੀ ਲਗਾ ਕੇ ਆਪਾਂ ਤਿਆਰ ਕਰਨੀ ਆ, ਕੋਈ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ ਤੇ ਸਬਜ਼ੀ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਸਾਰੇ ਆਲੂ ਨੂੰ ਆਪਾਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਸੁਰਾਖ ਕਰ ਦਾਂਗੇ ਤੇ ਬਹੁਤ ਵਧੀਆ ਸਬਜ਼ੀ ਬਣਾ ਕੇ ਆਪਾਂ ਇਸੇ ਤਰੀਕੇ ਨਾਲ ਕਰਾਂਗੇ ਤਿਆਰ। ਲਓ ਜੀ, ਸਾਰੇ ਆਪਣੇ ਆਲੂ ਇਸ ਤਰ੍ਹਾਂ ਹੋ ਚੁੱਕੇ ਨੇ। ਜਦੋਂ ਵੀ ਤੁਸੀਂ ਸਬਜ਼ੀ ਬਣਾਓ, ਬਸ ਉਹਦਾ ਤੜਕਾ ਵਧੀਆ ਹੋਣਾ ਚਾਹੀਦਾ, ਠੀਕ ਆ। ਜਦੋਂ ਆਪਣਾ ਤੜਕਾ ਬਹੁਤ ਵਧੀਆ ਬਣ ਕੇ ਤਿਆਰ ਹੋਗਾ ਤਾਂ ਸਬਜ਼ੀ ਤਾਂ ਆਪਣੇ ਆਪ ਹੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਪਾਵਾਂਗੇ ਸਰ੍ਹੋਂ ਦੇ ਤੇਲ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਇਹਦੇ ਵਿੱਚ ਪਾਇਆ ਤੇਜ ਪੱਤਾ, ਦੋ ਸੁੱਕੀਆਂ ਪਾਵਾਂਗੇ ਲਾਲ ਮਿਰਚਾਂ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਵੱਡੀ ਇਲਾਇਚੀ ਤੇ ਛੋਟੀ ਇਲਾਇਚੀ, ਠੀਕ ਆ ਜੀ। ਤੇ ਹੁਣ ਆਪਾਂ ਇੱਕ ਚਮਚਾ ਪਾਵਾਂਗੇ ਇਹਦੇ ਵਿੱਚ ਜੀਰੇ ਦਾ ਤੇ ਇੱਕ ਚਮਚੇ ਪਾਵਾਂਗੇ ਸੁੱਕਾ ਧਨੀਆ, ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ। ਗੈਸ ਆਪਣਾ ਬਿਲਕੁਲ ਮੀਡੀਅਮ ਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ਾਂ ਨੂੰ ਬਹੁਤ ਹੌਲੀ ਕਿਤੇ ਨੇ ਤੁਸੀਂ ਤੇਲ ਦੇ ਵਿੱਚ ਛੱਡਣਾ, ਠੀਕ ਆ ਜੀ। ਕਈ ਵਾਰ ਇਹਦੇ ਛਿੱਟੇ ਵੀ ਆਪਣੇ ਉੱਪਰ ਨੂੰ ਆ ਸਕਦੇ ਆ, ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਇੱਕ ਦੋ ਮਿੰਟ ਪਹਿਲਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਣਾ ਹੈ, ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਵੇ, ਠੀਕ ਹੈ ਜੀ। ਤੇ ਗੈਸ ਆਪਣਾ ਮੀਡੀਅਮ ਹੀ ਰਹਿਣ ਦੇਣਾ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਦਾਲਚੀਨੀ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਕੁ ਚਮਚਾ ਅਜਵਾਇਣ ਦਾ। ਇਹ ਮਸਾਲੇ ਪਾਉਣੇ ਜ਼ਰੂਰੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਮਸਾਲਿਆਂ ਦੇ ਨਾਲ ਹੀ ਆਪਣੀ ਸਬਜ਼ੀ ਦਾ ਟੇਸਟ ਸਭ ਤੋਂ ਜ਼ਿਆਦਾ ਬੈਸਟ ਬਣਨਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ ਬਰਾਊਨ ਹੋਣ ਤੱਕ। ਪਿਆਜ਼ ਆਪਣਾ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਨਾਲ ਨਾਲ ਆਪਾਂ ਹਿਲਾਉਂਦੇ ਰਹਿਣਾ ਤੇ ਚੰਗੀ ਤਰ੍ਹਾਂ ਆਪਾਂ ਬਰਾਊਨ ਹੋਣ ਤੱਕ ਪਿਆਜ਼ਾਂ ਨੂੰ ਭੁੰਨਣਾ। ਦੇਖੋ ਜੀ, ਆਪਣੇ ਪਿਆਜ਼ ਬਰਾਊਨ ਹੋ ਚੁੱਕੇ ਨੇ ਤੇ ਗੈਸ ਆਪਣਾ ਮੀਡੀਅਮ ਆ, ਠੀਕ ਹੈ ਜੀ। ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ, ਤੇਜ਼ ਗੈਸ ਨਾਲ ਆਪਣੇ ਪਿਆਜ਼ ਸੜ ਜਾਣਗੇ। ਇਸੇ ਕਰਕੇ ਆਪਾਂ ਆਰਾਮ ਨਾਲ ਪਿਆਜ਼ਾਂ ਨੂੰ ਭੁੰਨਣਾ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਨੇ, ਇਸ ਤਰੀਕੇ ਦੇ ਆਪਾਂ ਨੂੰ ਚਾਹੀਦੇ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ, ਜਿਹੜੀ ਆਪਾਂ ਬਣਾ ਕੇ ਰੱਖੀ ਸੀ। ਹੁਣ ਚੰਗੀ ਤਰ੍ਹਾਂ ਇਹਨੂੰ ਆਪਸ ਵਿੱਚ ਮਿਕਸ ਕਰ ਦਾਂਗੇ ਪਿਆਜ਼ਾਂ ਦੇ ਵਿੱਚ। ਇਸ ਤਰੀਕੇ ਨਾਲ ਆਪਣਾ ਮਸਾਲਾ ਬਿਲਕੁਲ ਵੀ ਕੱਚਾ ਨਹੀਂ ਹੋਣਾ ਚਾਹੀਦਾ। ਮਸਾਲਾ ਆਪਾਂ ਚੰਗੀ ਤਰ੍ਹਾਂ ਬਣਾ ਕੇ ਤਿਆਰ ਕਰਨਾ, ਭਾਵੇਂ ਆਪਾਂ ਨੂੰ ਚਾਰ ਪੰਜ ਮਿੰਟ ਵੱਧ ਲੱਗ ਜਾਣ, ਠੀਕ ਹੈ ਜੀ। ਮਸਾਲੇ ਦੇ ਸਿਰ ਤੇ ਹੀ ਸਾਰੀ ਸਬਜ਼ੀ ਹੁੰਦੀ ਹੈ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਟਮਾਟਰਾਂ ਨੂੰ ਵੀ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਸੈਂਧਾ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਹੁਣ ਇਹਦੇ ਵਿੱਚ ਇੱਕ ਚਮਚਾ ਹਲਦੀ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ। ਇਹਦਾ ਕਲਰ ਬਹੁਤ ਵਧੀਆ ਆਉਂਦਾ ਸਬਜ਼ੀ 'ਚ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਆਪਾਂ ਲਾਲ ਮਿਰਚ ਹਮੇਸ਼ਾ ਘੱਟ ਹੀ ਵਰਤਦੇ ਹਾਂ, ਠੀਕ ਹੈ ਜੀ। ਤੇ ਇੱਕ ਚਮਚਾ ਪਾਇਆ ਆਪਾਂ ਗਰਮ ਮਸਾਲਾ। ਗਰਮ ਮਸਾਲਾ ਪਾਉਣਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਮੀਡੀਅਮ ਗੈਸ ਤੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ, ਤਾਂ ਕਿ ਆਪਣੀ ਹਲਦੀ ਦਾ ਕੱਚਾਪਨ ਬਿਲਕੁਲ ਵੀ ਨਾ ਰਵੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਹੋਵੇ ਤਿਆਰ। ਲਓ ਜੀ, ਇੱਕ ਮਿੰਟ ਲਈ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਣਾ। ਇਸੇ ਤਰੀਕੇ ਨਾਲ ਆਪਾਂ ਕੜਛੀ ਨੂੰ ਚਲਾਉਂਦੇ ਰਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਥੋੜਾ ਜਿਹਾ ਪਾਣੀ, ਤਾਂ ਕਿ ਆਪਣਾ ਮਸਾਲਾ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇ, ਬਹੁਤ ਵਧੀਆ। ਤੇ ਗੈਸ ਆਪਣਾ ਮੀਡੀਅਮ ਆ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਠੀਕ ਹੈ ਜੀ। ਤੇ ਫਿਰ ਇਹਨੂੰ ਢੱਕ ਕੇ ਇੱਕ ਮਿੰਟ ਲਈ ਫਿਰ ਪਕਾਵਾਂਗੇ ਆਪਾਂ। ਲਓ ਜੀ, ਟੋਟਲ ਆਪਾਂ ਦੋ ਵਾਰੀ ਕਰਕੇ ਅੱਧੇ ਗਲਾਸ ਤੋਂ ਘੱਟ ਥੋੜਾ ਜਿਹਾ ਪਾਣੀ ਪਾਇਆ, ਠੀਕ ਹੈ ਜੀ, ਮਸਾਲਾ ਭੁੰਨਣ ਲਈ। ਇਸ ਤਰੀਕੇ ਨਾਲ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜਦੋਂ ਆਪਾਂ ਪਾਣੀ ਪਾ ਕੇ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ। ਇੱਕ ਦੋ ਮਿੰਟਾਂ ਬਾਅਦ ਦੇਖੋ ਆਪਣਾ ਕਿੰਨਾ ਵਧੀਆ ਮਸਾਲਾ ਬਣ ਕੇ ਤਿਆਰ ਹੋਇਆ। ਇਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ, ਠੀਕ ਹੈ ਜੀ। ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋਇਆ ਵਾ, ਚੰਗੀ ਤਰ੍ਹਾਂ ਰਸ ਚੁੱਕਾ ਹੈ ਸਾਰਾ ਸਮਾਨ ਆਪਸ ਦੇ ਵਿੱਚ।
ਨਾਲ ਦੀ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਤਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਜੂ ਦੀ ਪੇਸਟ। ਸਾਰਾ ਮਸਾਲਾ ਪੂਰਾ ਤਿਆਰ ਕਰਕੇ ਆਪਾਂ ਲਾਸਟ ਤੇ ਪਾਇਆ ਕਾਜੂ ਦੀ ਪੇਸਟ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹਿਲਾਵਾਂਗੇ। ਇਸ ਦੇ ਨਾਲ ਤਾਂ ਆਪਣੇ ਕਾਜੂ ਦਾ ਪੇਸਟ ਪਾਉਣ ਨਾਲ ਆਪਣੇ ਦਮ ਆਲੂ ਦੀ ਟੇਸਟ ਹੀ ਵੱਖਰਾ ਬਣ ਜਾਊਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਜ਼ਿਆਦਾ ਵਧੀਆ। ਲਓ ਜੀ, ਹੁਣ ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਿਆ, ਠੀਕ ਹੈ ਜੀ। ਤੇ ਲਓ ਜੀ, ਇੱਕ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਕਰ ਲਿਆ ਤਿਆਰ, ਤਾਂ ਕਿ ਕਾਜੂ ਚੰਗੀ ਤਰ੍ਹਾਂ ਆਪਣੇ ਮਸਾਲੇ ਦੇ ਵਿੱਚ ਮਿਕਸ ਹੋ ਜਾਣ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ। ਦੇਖੋ ਕਿੰਨਾ ਕਲਰ ਵਧੀਆ ਆਇਆ ਆਪਣੀ ਸਬਜ਼ੀ ਦਾ। ਇਸੇ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ, ਠੀਕ ਹੈ ਜੀ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਮਸਾਲਾ ਬਿਲਕੁਲ ਬੈਸਟ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜੀ ਜੀ ਕਸਤੂਰੀ ਮੇਥੀ। ਇਹ ਵੀ ਪਾਉਣੀ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਤਾਂ ਸਬਜ਼ੀ ਤੇ ਸਮੈਲ ਆਊਗੀ ਤੇ ਟੇਸਟ ਹੀ ਵੱਖਰਾ ਲੱਗੂਗਾ। ਲਓ ਜੀ, ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਦਾਂਗੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਕਰਾਂਗੇ ਤਿਆਰ। ਇੱਕ ਮਿੰਟ ਲਈ ਆਪਾਂ ਹੁਣ ਇਹਨੂੰ ਵੀ ਭੁੰਨ ਲਿਆ। ਲਓ ਜੀ, ਇਹਨੂੰ ਬਣਾਉਣ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਠੀਕ ਹੈ ਜੀ। ਤੇ ਹੁਣ ਆਪਾਂ ਪਾਇਆ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ। ਦੇਸੀ ਘਿਓ ਦੇ ਨਾਲ ਤਾਂ ਸਬਜ਼ੀ ਦੀ ਤੇ ਰੰਗਤ ਹੀ ਬਹੁਤ ਵਧੀਆ ਆ ਜਾਂਦੀ ਹੈ, ਠੀਕ ਹੈ ਜੀ। ਦੇਸੀ ਘਿਓ ਤੁਸੀਂ ਜ਼ਰੂਰ ਪਾਇਓ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਦਾਂਗੇ ਤਾਂ ਕਿ ਦੇਸੀ ਘਿਓ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਹੋ ਚੁੱਕਿਆ। ਦੇਖੋ ਕਿੰਨਾ ਵਧੀਆ ਮਸਾਲਾ ਤਿਆਰ ਹੋਇਆ ਆਪਣਾ। ਤੇ ਹੁਣ ਪਾਵਾਂਗੇ ਆਪਾਂ ਇਸ ਟਾਈਮ ਤੇ ਇਹਦੇ ਵਿੱਚ ਆਲੂ। ਆਲੂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ ਤੇ ਬਹੁਤ ਵਧੀਆ ਮਸਾਲੇਦਾਰ ਤਰੀ ਵਾਲੇ ਆਲੂ ਦਮ ਦੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹਿਲਾ ਦਾਂਗੇ ਆਲੂਆਂ ਨੂੰ, ਤਾਂ ਕਿ ਅੰਦਰ ਤੱਕ ਇਹਨਾਂ ਦੇ ਮਸਾਲਾ ਜਾਵੇ। ਤੇ ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਣਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਇੱਕ ਮਿੰਟ ਹੋ ਚੁੱਕਿਆ ਸੀ। ਦੇਖੋ ਤੁਸੀਂ ਕਿੰਨੇ ਵਧੀਆ ਆਪਣੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਆਲੂ ਘੁਲ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਹੈ ਉਨਾ ਕੀ ਪਾਣੀ। ਆਪਾਂ ਟੋਟਲ ਦੋ ਗਲਾਸ ਪਾਣੀ ਦੇ ਪਾਵਾਂਗੇ, ਠੀਕ ਹੈ ਜੀ। ਲਓ ਜੀ, ਆਪਾਂ ਜ਼ਿਆਦਾ ਤਰੀ ਵੀ ਨਹੀਂ ਚਾਹੀਦੀ ਤੇ ਜਾਂ ਜ਼ਿਆਦਾ ਗ੍ਰੇਵੀ। ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਇਹਨਾਂ ਨੂੰ ਬਣਦੇ ਬਣਦੇ ਆਪਣਾ ਟੋਟਲ ਡੇਢ ਗਲਾਸ ਤੋਂ ਵੀ ਘੱਟ ਹੀ ਰਹਿ ਜਾਣਾ ਪਾਣੀ ਸਬਜ਼ੀ ਦੇ ਵਿੱਚ, ਠੀਕ ਹੈ ਜੀ। ਤੇ ਤਰੀ ਬਣ ਕੇ ਆਪਣੀ ਮੀਡੀਅਮ ਬਹੁਤ ਵਧੀਆ ਤਿਆਰ ਹੋਊਗੀ, ਉਹ ਜਿਸ ਤਰੀਕੇ ਦੀ ਆਪਾਂ ਨੂੰ ਚਾਹੀਦੀ ਹੈ, ਠੀਕ ਹੈ ਜੀ। ਲਓ ਜੀ, ਆਪਾਂ ਨੂੰ ਚੰਗੀ ਤਰ੍ਹਾਂ ਹਿਲਾਤਾ ਤੇ ਹੁਣ ਪੰਜ ਮਿੰਟ ਲਗਾਤਾਰ ਸਬਜ਼ੀ ਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਵਾਂਗੇ, ਕਿਉਂਕਿ ਆਲੂ ਤਾਂ ਆਪਣੇ ਪਹਿਲਾਂ ਹੀ ਬਣ ਚੁੱਕੇ ਆ। ਲਓ ਜੀ, ਦੋ ਤਿੰਨ ਮਿੰਟਾਂ ਬਾਅਦ ਆਪਾਂ ਇਸ ਤਰੀਕੇ ਨਾਲ ਚੈੱਕ ਕਰਨਾ, ਠੀਕ ਹੈ ਜੀ। ਤੇ ਨਾਲ ਹੀ ਪਾ ਦੇਣਾ ਆਪਾਂ ਇਹਦੇ ਵਿੱਚ ਹਰਾ ਧਨੀਆ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਹਰਾ ਧਨੀਆ ਪਾ ਕੇ ਇਹਨੂੰ ਆਪਾਂ ਦੋ ਤਿੰਨ ਮਿੰਟ ਫਿਰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਵਾਂਗੇ, ਠੀਕ ਹੈ ਜੀ। ਇਸੇ ਤਰੀਕੇ ਨਾਲ ਧਨੀਏ ਦਾ ਟੇਸਟ ਵੀ ਸਾਰਾ ਆਪਣਾ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਆ ਜਾਊਗਾ ਤੇ ਸੁੱਕੀ ਮੇਥੀ ਦਾ ਵੀ, ਤਾਂ ਹੀ ਤਾਂ ਆਪਣੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋਣੀ ਹੈ। ਲਓ ਜੀ, ਪੂਰਾ ਆਪਾਂ ਪੰਜ ਛੇ ਮਿੰਟ ਚੰਗੀ ਤਰ੍ਹਾਂ ਪਕਾ ਲਿਆ ਸੀ ਤੇ ਬਹੁਤ ਵਧੀਆ ਆਪਣੀ ਦਮ ਆਲੂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you, bye.